ਨਾ ਕਿਸਾਨਾਂ ਦਾ ਸ਼ੌਕ ਹੈ ਤੇ ਨਾ ਮਜ਼ਦੂਰਾਂ ਦਾ ਸ਼ੌਕ ਹੈ। ਇਹ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿਉਂਕਿ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਹੀ ਜਿਹੜੇ ਇਨਸਾਫ ਆ ਉਹ ਲਏ ਜਾ ਸਕਦੇ ਆ। ਪਿੱਛੇ ਸ਼ਹੀਦੀ ਦਿਹਾੜਾ ਲੰਘਿਆ, ਸਾਨੂੰ ਯਾਦ ਹੈ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਕੁਰਬਾਨੀ ਜਿਨ੍ਹਾਂ ਨੂੰ ਉੱਥੋਂ ਦੇ ਸਰਹੰਦ ਦੇ ਸੂਬੇ ਨੇ ਬੜੇ ਵੱਡੇ ਵੱਡੇ ਲਾਲਚ ਦਿੱਤੇ ਆ, ਪਰ ਉਹਨਾਂ ਨੇ ਈਨ ਨਹੀਂ ਮੰਨੀ। ਅੱਜ ਉਹੀ ਪੰਜਾਬ ਗੁਰੂਆਂ ਦੀ ਧਰਤੀ ਤੇ ਉਹ ਪੰਜਾਬ ਦੇ ਅਣਖੀ ਲੋਕਾਂ ਨੂੰ ਇੱਥੋਂ ਦੀ ਕੇਂਦਰ ਸਰਕਾਰ, ਆਰਐਸਐਸ ਦੀ ਗੱਲੀ ਸਰਕਾਰ, ਕਾਰਪੋਰੇਟ ਘਰਾਣਿਆਂ ਦੀ ਗੱਲ ਕਰਨ ਵਾਲੀ ਸਰਕਾਰ ਨੇ ਚੈਲੰਜ ਕੀਤਾ ਕਿ ਅਸੀਂ ਜੋ ਕੁਝ ਕਰਨਾ ਉਹ ਅਸੀਂ ਬੜੀ ਆਸਾਨੀ ਨਾਲ ਕਰ ਸਕਦੇ ਹਾਂ, ਪਰ ਰਸਤੇ ਦੇ ਵਿੱਚ ਇੱਕ ਰੋੜਾ ਹੈ। ਉਹ ਰੋੜਾ ਕੀ ਆ? ਰੋੜਾ ਇਕੱਲਾ ਪੰਜਾਬ, ਕਿਉਂਕਿ ਪੰਜਾਬ ਹੈ ਜਿਹੜਾ ਇਹੀ ਪੂਰੇ ਦੇਸ਼ ਦੀ ਅਗਵਾਈ ਕਰਨ ਦੇ ਵੀ ਯੋਗ ਹੈ। ਪਿੱਛੇ ਜੇ ਜਦੋਂ ਦਿੱਲੀ ਧਰਨਾ ਲੱਗਿਆ, ਉਸ ਸਮੇਂ ਵੀ ਪੰਜਾਬ ਨੇ ਅਗਵਾਈ ਕੀਤੀ ਹੈ ਔਰ ਜੇ ਪੰਜਾਬ ਉੱਠਿਆ ਤਾਂ ਪੂਰਾ ਦੇਸ਼ ਉੱਠਿਆ, ਸਤਾਈ ਦੇ ਸਤਾਈ ਅਠਾਈ ਸੂਬੇ ਉੱਠੇ ਆ। ਇਸੇ ਕਰਕੇ ਪੰਜਾਬ ਦੇ ਵਿੱਚ ਅੱਜ ਸੜਕਾਂ ਦਾ ਜਿਹੜਾ ਵੱਡਾ ਜਾਲ ਹੈ, ਪੰਜਾਬ ਦੀਆਂ ਜ਼ਮੀਨਾਂ ਨੂੰ ਖਤਮ ਕਰਨ ਵਾਸਤੇ ਕੱਢੇ ਜਾ ਰਹੇ ਆ, ਉਹਦਾ ਹੋਰ ਬਦਲ ਵੀ ਹੋ ਸਕਦਾ ਸੀਗਾ। ਪੰਜਾਬ ਨੂੰ ਖਤਮ ਕਰਨ ਵਾਸਤੇ ਅੱਜ ਪੰਜਾਬ ਦੀ ਕਿ ਪੰਜਾਬ ਜਿਹੜਾ ਇੱਕ ਬਹੁਤ ਵੱਡਾ ਸੂਬਾ ਹੁੰਦਾ ਸੀ, ਉਹਨੂੰ ਅੱਜ ਤਿੰਨ ਚਾਰ ਟੁਕੜਿਆਂ ਦੇ ਵਿੱਚ ਵੰਡ ਕੇ ਪੰਜਾਬ ਦੀ ਸ਼ਕਤੀ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਪੰਜਾਬ ਜਿਸ ਪੰਜਾਬ ਨੇ ਇੱਥੇ ਖਾਲਸਾ ਰਾਜ ਕਾਇਮ ਕੀਤਾ, ਉਸ ਖਾਲਸਾ ਰਾਜ ਜਿਹੜਾ ਕਾਇਮ ਹੋਇਆ ਪੂਰੀ ਦੁਨੀਆ ਦੇ ਵਿੱਚ ਅੱਜ ਤੱਕ ਉਸ ਖਾਲਸਾ ਰਾਜ ਦੀ ਕੋਈ ਦੇਣ ਨਹੀਂ ਦੇ ਸਕਦਾ, ਨਾ ਹੀ ਉਸ ਖਾਲਸੇ ਰਾਜ ਵਰਗਾ ਕਿਤੇ ਰਾਜ ਹੋਇਆ। ਸੋ ਇਸ ਕਰਕੇ ਅੱਜ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜੇ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਤਾਂ ਅੱਜ ਡੱਲੇਵਾਲ ਸਾਹਿਬ ਦਾ ਜੋ ਚਿਹਰਾ, ਜੋ ਗੁਰੂਆਂ ਤੋਂ ਲੈ ਕੇ ਸਿੱਖਿਆ, ਉਹਨਾਂ ਨੇ ਅੱਜ ਮਰਨ ਵਰਤ ਰੱਖਿਆ। ਅੱਜ ਸਾਨੂੰ ਸਾਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਧੜੇਬੰਦੀਆਂ ਤੋਂ ਉੱਠ ਕੇ, ਜਥੇਬੰਦੀਆਂ ਤੋਂ ਉੱਠ ਕੇ ਅੱਜ ਸਾਨੂੰ ਉਹਨਾਂ ਦਾ ਸਾਥ ਦੇਣਾ ਪਊਗਾ। ਪਿੱਛੇ ਅਸੀਂ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਪੱਚੀ ਤਰੀਕ ਨੂੰ ਅਸੀਂ ਉੱਥੇ ਬਾਟੇ ਵੀ ਜਾ ਕੇ ਆਏ ਆ, ਵੱਡੀ ਗਿਣਤੀ ਵਿੱਚ ਨੰਬਰਦਾਰ ਗਏ ਆ। ਔਰ ਜਿੰਨਾ ਚਿਰ ਇਹ ਲੜਾਈ ਆ ਜਿਹੜੀ ਉਹ ਜਿੱਤੀ ਨਹੀਂ ਜਾ ਸਕਦੀ, ਓਨਾ ਚਿਰ ਪੰਜਾਬ ਦਾ ਛੱਤੀ ਹਜ਼ਾਰ ਨੰਬਰਦਾਰ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਦਿੱਲੀ ਵੱਲ ਨੂੰ ਵੀ ਜਾਊਗਾ, ਪਹਿਲਾਂ ਵੀ ਜਾ ਕੇ ਆਇਆ। ਸੋ ਇਸ ਕਰਕੇ ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ ਹੈ, ਇਕੱਲੇ ਮਜ਼ਦੂਰ ਦੀ ਨਹੀਂ ਹੈ, ਇਹ ਲੜਾਈ ਸਾਡੀ ਹੋਂਦ ਦੀ ਲੜਾਈ ਹੈ, ਕਿਉਂਕਿ ਉਹ ਸਾਡੀ ਹੋਂਦ ਖਤਮ ਕਰਨਾ ਚਾਹੁੰਦੇ ਆ। ਸੋ ਇਸ ਕਰਕੇ ਅੱਜ ਮੋਦੀ ਆ ਚਾਹੇ ਕੋਈ ਮੋਦੀ ਦੇ ਹੋਰ ਯਾਰ ਹੈ, ਉਹਨਾਂ ਨੂੰ ਜਿਹੜਾ ਪੰਜਾਬ ਨਾਲ ਉਹਨਾਂ ਨੇ ਮੱਥਾ ਲਿਆ, ਉਹ ਉਹਨਾਂ ਨੂੰ ਸਬਕ ਸਿਖਾ ਕੇ ਹੀ ਆਪਾਂ ਸਾਰਿਆਂ ਨੇ ਦਮ ਲੈਣਾ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਅੰਤ ਦੇ ਵਿੱਚ ਮੈਂ ਇਹ ਫੇਰ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ, ਪੰਜਾਬ ਦੇ ਸਮੁੱਚੇ ਨੰਬਰਦਾਰ, ਪੰਜਾਬ ਦੇ ਕਿਰਤੀ ਆ ਜਿਹੜੇ, ਉਹ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ।
ਮੈਸੇਜ ਪਾ ਕੇ ਦੱਸਿਓ ਇਹ ਫੋਟੋ ਕਲੀਅਰ ਆਉਂਦੀ ਹੈ ਔਰ ਆਵਾਜ਼ ਸਾਫ਼ ਆਉਂਦੀ ਤਾਂ ਮੈਸੇਜ ਪਾ ਦਿਓ।
ਸੋ ਇੰਨੀਆਂ ਗੱਲਾਂ ਕਰਦਾ ਰਜਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।